ਨੂੰ ਨਹੀਂ ਪਤਾ ਲੱਗਦਾ ਸੁਖਵੀਰ ਬਾਦਲ ਨੂੰ ਮੈਂ ਕੀ ਕਹਿ ਗਿਆ ਆਪ ਹੀ ਕਹਿੰਦਾ ਸਭ ਤੋਂ ਵੱਧ ਨਸ਼ਾ ਕੌਣ ਵਾਲਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਨਹੀਂ ਨਹੀਂ ਆ ਨਹੀਂ ਨਹੀਂ ਉਹ ਬਾਬਾ ਨਾ ਕਾਂਗਰਸ ਹੈ ਲੈ ਆਪ ਹੀ ਕਹਿੰਦਾ ਅੱਛਾ ਉਹਨੇ ਚਰਚ ਉਹਨੇ ਜਿਹੜੇ ਮਾਗਰ ਖੜੇ ਹੁੰਦੇ ਨੇ ਉਹ ਜਕਾਰੇ ਛੱਡ ਦਿੰਦੇ ਨੇ ਉਹਨਾਂ ਨੇ ਕਿਹਾ ਸੋਚਣਾ ਹੁੰਦਾ ਵੀ ਕੀ ਬੋਲਦਾ ਬੋਲ ਸੋਗਣਾ ਟੋਲ ਟੈਕਸ ਖਤਮ ਕਰਨ ਦੀ ਗੱਲ ਹੋਵੇ ਜਿਹਦੇ ਨਾਲ 64 ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ 64 ਲੱਖ ਰੁਪਈਆ ਅਬ ਤ ਹੋਰ ਵੀ ਐ ਇਸਾ ਦਿਨ ਚੋਰ ਦਾ ਇੱਕ ਦਿਨ ਜ਼ਾਦ ਦਾ ਜਿੱਦਾਂ ਜ਼ਾਦ ਦਾ ਦਿਨ ਆ ਗਿਆ ਚੋਰ ਆਲੇ ਬੰਦ ਹੋ ਗਏ ਸੋ ਕਮੇ ਨਿਕ ਪੇ ਨੇ ਰਜਿਸਟਰੀਆਂ ਪਤਾ ਨਹੀਂ ਉਰਦੂ ਚ ਕੀ ਕੀ ਲਿਖੀ ਜਾਂਦੇ ਸੀ ਪੜਾ ਕੇ ਲਿਓਣੀ ਪੈਂਦੀ ਸੀ ਰਜਿਸਟਰੀ ਫਲਾਨੇ ਤੋਂ ਪੜਾ ਲਿਆ ਅਸੀਂ ਸਿੱਧੂ ਪੰਜਾਬੀ ਚ ਅੰਗਰੇਜ਼ੀ ਚ ਸਿੱਧੂ ਹੀ ਕਰਤੀ ਵੀ ਮੇਰੇ ਕੋਲ ਇੰਨੀ ਜ਼ਮੀਨ ਹੈ ਮੈਂ ਇਹ ਜ਼ਮੀਨ ਫਲਾਨਾ ਸਿੰਘ ਨੂੰ ਐਨੇ ਪੈਸਿਆਂ ਚ ਜੀਦਾ ਕਿ ਅੱਧਾ ਇੰਨਾ ਬਣਦਾ ਉਹ ਵੇਚਤੀ ਜਿਵੇਂ ਮੈਂ ਇਸ ਜ਼ਮੀਨ ਦਾ ਮਾਲਕ ਸੀ ਅੱਜ ਤੱਕ ਹੁਣ ਉਵੇਂ ਜਿਵੇਂ ਆਪ ਫਲਾਨਾ ਸਿੰਘ ਬਣ ਗਿਆ ਬਸ ਰਜਿਸਟਰੀ ਹੈ ਜੀ ਸਿੱਧੀ ਪੰਜਾਬੀ ਲਿਖਤੀ ਜੀ ਆਪ ਹੀ ਬਦਲ ਹੋ ਜਾਏ ਆਪਦੇ ਬੱਚਾ ਤਾਂ ਪੜਾ ਲਓ ਪਹਿਲਾਂ ਲੁੱਟ ਹੁੰਦੀ ਸੀ ਕਚਹਿਰੀਆਂ ਚ ਉਹ ਬੰਦ ਕਰਤੀ ਕਿਉਂਕਿ ਮੈਂ ਪਿੰਡ ਆਣਾ ਮੈਨੂੰ ਪਤਾ ਸੀ ਇਹ ਸਭ ਤੋਂ ਵੱਧ ਉਸ ਵੇਲੇ ਮਨ ਦੁਖੀ ਹੁੰਦਾ ਸੀ ਜਿੱਦ ਦੇ ਪਟਵਾਰੀ ਕੋਲੇ ਜਾਣਾ ਹੋਵੇ ਪਤਾ ਨਹੀਂ ਕੀ ਹੋਊ ਮੁਰੋਂ ਕਿਹੜੀ ਗਾਲ ਕੱਢੂ ਉਹ ਕੀ ਕਹੂਗਾ ਕਿੰਨੇ ਮੰਗੂਗਾ ਪਤਾ ਨਹੀਂ ਮੇਰੀ ਜ਼ਮੀਨ ਮੇਰੇ ਨਾਂ ਹੈਗੀ ਐ ਕੁਗਵਾਂਡੀਆਂ ਵਾਲੇ ਸ਼ਿੰਗਾਰੇ ਦੇ ਨਾਂ ਲੱਗ ਗਈ ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਹੋਊਗਾ ਉਹ ਵੀ ਉਹੀ ਉਹ ਕੀ ਹੋਇਆ ਪਿਆ ਬਲਦੇਵ ਸਿਆ ਕੰਮ ਗਲਤ ਹੋਇਆ ਪਿਆ ਇਹ ਕੀ ਹੋਇਆ ਪਿਆ ਜੀ ਪਟਵਾਰੀ ਸਾਹਿਬ ਕੀ ਹੋਇਆ ਪਿਆ ਹੋਇਆ ਤਾਂ ਬਹੁਤ ਕੁਝ ਪਿਆ ਪਰ ਕੱਡੋ ਜੀ ਹੱਲ ਕੋਈ ਕਰਾਂਗੇ ਅਗਲੇ ਬੁੱਧਵਾਰ ਨੂੰ ਆਇਂ ਦੂੰਗਾ ਚਲੋ ਜੀ ਹੋ ਗਿਆ ਸਿਆਪਾ ਖੜਾ ਜੇ ਜਗਵਿੰਦਰ ਦੀ ਥਾਂ ਤੇ ਜਸਵਿੰਦਰ ਲਿਖਤਾ ਜੇ ਜਸਵਿੰਦਰ ਦੀ ਥਾਂ ਤੇ ਸੱਸਾ ਪੂਰਾ ਨਹੀਂ ਕੀਤਾ ਗੱਗਾ ਹੀ ਰੱਖ ਲਿਆ ਜਗਵਿੰਦਰ ਲਿਖਤਾ ਲਾ ਜਗਵਿੰਦਰ ਨੂੰ ਜਸਵਿੰਦਰ ਬਣਨ ਵਾਸਤੇ ਜਸਵਿੰਦਰ ਨੂੰ ਜਗਵਿੰਦਰ ਬਣਨ ਵਾਸਤੇ 10-10 ਸਾਲ ਲੱਗ ਜਾਂਦੇ ਸੀ ਭਾਈ ਹੁਣ ਅਸੀਂ ਆਨਲਾਈਨ ਕਰਤਾ ਫਰਦ ਦੇ ਵਿੱਚ ਸੋਧ 1 ਮਿੰਟ ਚ ਕਰਾ ਲਓ ਐ ਸਾਹਮਣੇ ਕਰਾ ਲਓ ਜੀ ਆਹ ਬੜੀ ਲੁੱਟ ਸੀ ਜੀ ਹਰ ਮਹਿਕਮੇ ਚ ਜਿੱਥੇ ਜਾਂਦੇ ਸੀ ਬਸ ਲੁੱਟ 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 ਲੀਡਰ ਬਦਲ ਕੇ ਦੇਖ ਲੇ ਸਰਕਾਰਾਂ ਬਦਲ ਕੇ ਦੇਖ ਲੀਆਂ ਗੱਲ ਨਹੀਂ ਬਣੀ ਹੋਰ ਕੋਈ ਤਰੀਕਾ ਹੈ ਨਹੀਂ ਸੀ ਫਿਰ 2022 ਦੇ ਵਿੱਚ ਆਮ ਲੋਕਾਂ ਦੀ ਪਾਰਟੀ ਅਰਵਿੰਦ ਕੇਜਵਲ ਨੇ ਬਣਾਤੀ ਵੀ ਆਮ ਬੰਦੇਓ ਤੁਸੀਂ ਵੀ ਕਾਗਜ਼ ਭਰਦਿਆ ਕਰੋ ਉਹ ਕਹਿੰਦੇ ਨਹੀਂ ਉਹ ਗੁੰਡਾਗਰਦੀ ਵਾਲਾ ਕੰਮ ਹੈ ਪੈਸੇ ਵਾਲਿਆਂ ਦਾ ਕੰਮ ਹੈ ਨਹੀਂ ਨਹੀਂ ਕਹਿੰਦੇ ਆਪਾਂ ਵੀ ਹਰਾ ਸਕਦੇ ਆ ਇਹਨਾਂ ਨੂੰ ਹਰ ਉਹਨਾਂ ਦਾ ਲੋਕਾਂ ਨਹੀਂ ਹੈ ਆਮ ਲੋਕਾਂ ਨੂੰ ਕਾਗਜ਼ ਭਰਨੇ ਆ ਗਏ ਇਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਕਾਗਜ਼ ਭਰਨੇ ਆ ਗਏ ਹੁਣ ਕਾਗਜ਼ ਭਰਨੇ ਆ ਗਏ ਲੋਕਾਂ ਵੋਟਾਂ ਤਾਂ ਲੋਕਾਂ ਨੂੰ ਪਹਿਲੀ ਪਾਉਣੀਆਂ ਆਉਂਦੀਆਂ ਸੀ ਉਹਨਾਂ ਨੇ ਨਵੇਂ ਕਾਗਜ਼ਾਂ ਨੂੰ ਵੋਟਾਂ ਪਾਤੀਆਂ ਹੁਣ ਮੈਨੂੰ ਵਾਲਾ ਕੱਢ ਜਾਂਦੇ ਨੇ ਇਹ ਕਿੱਥੋਂ ਆ ਗਿਆ ਮੈਂ ਕਿਹਾ ਥੋੜੀ ਜਿਹੀ ਨਿਕਲ ਕੇ ਆਏ ਆ ਥੋੜਾ ਦੁਖੀ ਹੋ ਕੇ ਨਿਕਲ ਕੇ ਆਏ ਆ ਫਿਰ ਅਸੀਂ ਕੰਮ ਕਰਨੇ ਸ਼ੁਰੂ ਕਰਤੇ ਇਹ ਹੋਰ ਦੁਖੀ ਹੋਈਗੇ ਫਿਰ ਅਸੀਂ ਲੋਕਾਂ ਨੂੰ ਸਹੂਲਤਾ ਦੇਣੀਆਂ ਸ਼ੁਰੂ ਕਰਤੀਆਂ ਇਹ ਹੋਰ ਦੁਖੀ ਹੋਈਗੇ ਫਿਰ ਬਿਜਲੀ ਉਹੀ ਖੰਭੇ ਉਹੀ ਜੈਂਪਰ ਉਹੀ ট্রান্সਫਾਰਮਰ ਉਹੀ ਗ੍ਰਿਡ ਰਾਤ ਦੇ 1.5 ਵਜੇ ਆਉਂਦੀ ਸੀ ਹੁਣ ਜਦੋਂ ਮਰਜੀ ਜਾਓ ਮੋਟਰ ਚਲਾਓ ਮੈਨੂੰ ਬਜ਼ੁਰਗ ਮਿਲੇ ਮੈਂ ਖੇਤਾਂ 'ਚ ਗਿਆ ਸੀ ਕੋਤੇ ਨਾ ਬੈਠਾ ਸੀ ਮੈਂ ਜਾ ਕੇ ਮੰंजे ਤੇ ਬਹਿ ਗਿਆ ਉੱਥੇ ਉਟਾਲਾ ਪਿੰਡ ਆ ਨਾਲ ਹੀ ਖੰਨੇ ਦੇ ਨੇੜੇ ਆ ਗਖਮਾਣੋ ਦੇ ਨੇੜੇ ਉਹ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਸ਼ਾਮ ਨੂੰ ਸਾਈਕਲ ਤੇ ਜਾ ਕੇ ਤਿੰਨ ਗ੍ਰਿਪ ਕੱਢ ਕੇ ਲਿਆਉਂਦਾ ਮੋਟਰ ਤੇ ਕਹਿੰਦਾ ਕਿਤੇ ਰਾਤ ਨੂੰ ਆਪੀ ਨਾ ਚੱਲ ਪਏ ਕਿਤੇ ਪਾਣੀ ਕਹਿੰਦਾ ਇੰਨਾ ਹੋਇਆ ਪਿਆ ਇੱਥੇ ਆ ਗੱਲਾਂ ਕਦੇ ਸੁਣੀਆਂ ਸੀ ਪਹਿਲਾਂ ਇਹ ਹੋਰ ਦੁਖੀ ਹੋਈਗੇ हद ਹੁਣੇ ਹੋਈ ਪਈ ਐ ਵੀ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਵੀ ਹੁਣ ਕੀ ਕਰਾਂਗੇ ਹੁਣ ਇਧਰੋਂ ਮੈਂ ਕਹਿ ਦਿੰਨਾ ਵੀ ਹੁਣ ਨਹੀਂ ਜਾਂਦੇ ਅਸੀਂ ਤਾਂ ਕੰਮ ਸਿੱਖ ਗਏ ਹੁਣ ਅਸੀਂ ਸਾਈਕਲ ਦੇ ਕੋਲ ਸਾਈਕਲ ਪਹਿਲਾਂ ਅੱਧੀ ਕੈਂਚੀ ਫਿਰ ਪੂਰੀ ਕੈਂਚੀ ਫਿਰ ਡੰਡਾ ਫਿਰ ਕਾਠੀ ਹੁਣ ਤਾਂ ਕੱਲੀ ਕਾਠੀ ਨਹੀਂ ਹੁਣ ਕੱਲੀ ਕਾਠੀ ਨਹੀਂ ਕਾਠੀ ਤਾਂ ਸਿੱਖੀ ਗਏ ਹੁਣ ਤਾਂ ਮੰਗਰ ਸਵਾਰੀ ਬਿਠਾ ਕੇ ਨਾਬੇ ਛੱਡ ਕੇ ਵੀ ਆਉਣ ਲੱਗੇ ਆਪਾਂ ਕਹਿੰਦਾ ਬਾਈ ਖਿੱਚ ਜਦੋਂ ਕੋਈ ਬਹਿੰਦਾ ਹੋਵੇ ਜਦੋਂ ਕੋਈ ਬਹਿਣਾ ਹੋਵੇ ਸਾਈਕਲ ਤੇ ਅਗਲਾ ਕਹਿੰਦਾ ਬਾਈ ਮੈਨੂੰ ਖਿੱਚਣਾ ਨਹੀਂ ਆਉਂਦਾ ਬਹਿ ਜਾ ਮੈਂ ਪਿੱਛੇ ਤੂੰ ਮੇਰੇ ਵਾਲਾ ਚਲਾ ਲੈ ਹੁਣ ਆਪਾਂ ਨੂੰ ਖਿੱਚਣਾ ਵੀ ਆ ਗਿਆ ਸੋਇਸ ਕਰਕੇ ਵੀਰੋ ਇਹ